ਹਾਂਜੀ, ਕੀ ਹਾਲ ਆ ਸਾਰੇ ਦਾ? ਹੋਰ ਕੀ ਬਾਤਾਂ ਕਰਦਾ ਮੇਰੇ ਵੀਰੋ? ਕਬੂਤਰ ਬਹਾਦਰ ਸੈੱਟ ਹੈ ਸਾਰੀ ਗੱਲ, ਘਰ ਪਰਿਵਾਰ ਠੀਕ ਹੈ। ਲਓ ਭਾਈ, ਚੱਲੇ ਆ ਘਰ ਕੋ। ਮਾੜਾ ਜਿਹਾ ਕੰਮ ਆਇਆ ਸੀ ਭਾਈ ਮੈਂ ਇੱਥੇ ਹੀ ਆਪਣਾ, ਇੱਥੇ ਆਇਆ ਸੀ, ਇੱਥੇ ਝੋਰੜਾਂ ਆਇਆ ਸੀ ਬਈ, ਝੋਰੜਾਂ, ਠੀਕ ਹੈ। ਚੱਲੇ ਆ ਪਿੰਡ ਨੂੰ, ਬਸ ਪਹੁੰਚ ਜਾਣਾ ਹੋਰ ਅੱਧੇ ਘੰਟੇ 'ਚ ਪਿੰਡ ਆਪਾਂ। ਫਿਰ ਘਰੇ ਚੱਲ ਕੇ ਤੇ ਹਾਂਜੀ, ਪਹੁੰਚ ਗਏ ਜੀ ਘਰੇ। ਇਧਰੋਂ ਲਿਓ ਮਾਨਾ ਗਰੁੱਪ ਆਇਆ ਅੰਦਰ। ਇਹ ਯਾਰ ਮੋਟਰਸਾਈਕਲ ਤੇ ਨਹੀਂ ਚੜ੍ਹਨ ਦਿੰਦਾ, ਕੱਲ੍ਹ ਮੇਰੇ ਦੰਦੀ ਵੱਢ ਗਿਆ ਬਈ ਇਹ ਇੱਥੇ ਕਰਕੇ ਨਾ, ਇੱਥੇ ਆ ਡੌਲੇ ਦੇ ਥੱਲੇ ਪਾਸੇ, ਇੱਥੇ ਦੰਦੀ ਵੱਢੀ ਕੱਲ੍ਹ ਕੰਜਰ ਦੇ ਨੇ, ਬਹੁਤ ਭੈੜੀ। ਮੋਟਰਸਾਈਕਲ ਤੇ ਤਾਂ ਕਹਿੰਦਾ ਵੀ ਉੱਤਰ ਜਾ ਮੋਟਰਸਾਈਕਲ ਦਾ ਛੇਤੀ ਥੱਲੇ, ਨਹੀਂ ਮੈਂ ਗਰੀਸ ਕਰ ਦਵਾਂਗਾ ਕਹਿੰਦਾ ਨਾਲ ਦੀ ਨਾਲ ਹੀ। ਚਲੋ ਆ ਗਏ ਘਰੇ ਵਾਪਸ ਨਾ, ਟਾਈਮ ਹੋ ਗਿਆ ਹੁਣ 9:30, 10, 9:30 ਜਾਂ 10 ਵੱਜਣਗੇ ਵੱਧ ਤੋਂ ਵੱਧ, ਠੀਕ ਹੈ ਕਿ ਨਹੀਂ? ਤੇ ਮਾਹੌਲ ਤਾਂ ਠੀਕ ਆ ਬਾਕੀ ਸਾਰਾ ਇੱਥੇ, ਮਾਹੌਲ ਤੇ ਠੀਕ ਹੈ ਸਾਰਾ ਹਨਾ। ਇਹ ਰਾਹ ਖੁੱਲਿਆ ਪਿਆ ਇੱਧਰੋਂ ਹਨਾ, ਇਹ ਉਹ, ਚਲੋ ਛੱਡੋ ਆ ਕੇ, ਕੋਈ ਗੱਲ। ਹਾਂਜੀ, ਚਾਹ ਲਿਆਂਦੀ ਤੇ ਪਾਣੀ ਲਿਆਂਦਾ ਪੀਣ ਨੂੰ, ਠੀਕ ਹੈ। ਤੇ ਯਾਰ ਮੈਂ ਘਰੇ ਮਾਣੋ ਦੇਖ ਕੇ ਆਂਦੀ ਆਪਣੀ, ਘਰ ਦੇ ਕਹਿੰਦੇ ਹੁਣ ਤਾਂ ਫਿਰਦੀ ਸੀ ਤੜਕੇ ਦਾ, ਰਾਤ ਵੀ ਫਿਰਦੀ ਸੀ ਇੱਥੇ, ਘਰੇ ਹੀ ਫਿਰਦੀ ਸੀ ਆਪਣੇ। ਤੇ ਹੁਣ ਪਤਾ ਨਹੀਂ ਕਿੱਧਰ ਗਿਆ, ਹੁਣ ਥਿਆਈ ਨਹੀਂ ਮੈਨੂੰ। ਚਲੋ ਕੋਈ ਗੱਲ ਨਹੀਂ, ਚਾਏ ਚੂਏ ਪੀਨੇ ਆ, ਕਰਾਂ ਬਾਰ ਬਾਰੀਆਂ ਖੋਲਦੇ ਆ। ਇੱਕ ਮਿੰਟ, ਚਾਹ ਪੀਣ ਤੋਂ ਪਹਿਲਾਂ ਮੈਂ ਨਾ ਕਰਾਂ ਯਾਰ, ਮੈਂ ਬੱਚੇ ਨਾ ਬਾਹਰ ਕੱਢਦੇ ਇੱਧਰਲੇ ਜਾਲ ਵਾਲੇ ਯਾਰ, ਵਿਚਾਰੇ ਵਧੀਆ ਬੈਠੇ ਰਹਿਣਗੇ ਧੁੱਪੇ ਹਨਾ। ਐਵੇਂ ਯਾਰ ਅੰਦਰ ਠੰਡ ਹੈ, ਮੈਨੂੰ ਪਤਾ ਹੈ। ਓਹੋ, ਉੱਠਿਓ, ਕਿਵੇਂ ਹੋ? How are you? ਲਓ ਜੀ, ਕੱਢਤੇ ਬਾਹਰ ਇਹਨਾਂ ਨੂੰ ਤਾਂ, ਕਰਨ ਦਿਓ ਧੁੱਪੇ ਇੰਜੋਏ, ਤੇ ਫਿਰ ਦੂਜੇ ਬਾਹਰ ਕੱਢਾਂਗੇ। ਉਹਨੇ ਚਾਹ ਵਗੈਰਾ ਪੀ ਲਈਏ ਭਾਈ ਆਪਾਂ। ਹਾਂਜੀ, ਤੇ ਕੱਢੀਏ ਦੂਜੇ ਬੱਚੇ ਵੀ ਬਾਹਰ ਆਪਣੇ। ਸੰਗ ਮੰਨ ਲਾ, ਸੰਗ ਮੰਨ ਲਾ, ਲੁੱਚਾ, ਦੰਦੀਆਂ ਵੱਢ ਕੇ ਇੰਨਾ ਗੰਦ ਪਾ ਕੇ ਆ ਗਿਆ, ਐ ਪੈ ਜਾਣਾ ਬੇਸ਼ਰਮ ਅੱਬਲ ਹੋਏ ਥਾਂ ਦਾ। ਚਲੋ ਕੋਈ ਨਾ, ਬੱਚੇ ਕੱਢੀਏ ਬਾਹਰ, ਫੋਨ ਲਾ ਦਈਏ ਟਾਈਮ ਲੈਪਸ ਤੇ ਬ੍ਰੋ।
ਹਾਂਜੀ, ਤੇ ਗਲਵਸ ਵੀ ਲਿਆਂਦਾ ਸੱਚ ਆਪਾਂ ਬੱਚਿਆਂ ਵਾਸਤੇ, ਦਿਖਾਈਏ ਤੁਹਾਨੂੰ। ਮੇਬੀ ਇਹਦੇ ਚ ਹੈ ਯਾਰ। ਇੱਕ ਮਿੰਟ, ਪਹਿਲਾਂ ਸੌਂਗ ਬੰਦ ਕਰ ਲਈਏ ਬਈ ਆਪਾਂ, ਇਹ ਦਿੱਕਤ ਪੈਦਾ ਕਰ ਰਿਹਾ ਵਿੱਚ। ਇੱਕ ਮਿੰਟ, ਵੇਖੀਏ ਇੱਧਰ ਆ ਕੇ ਫੋਨ ਨੂੰ। ਬਰੋ ਕੰਮ ਦੇ ਹੈਗੇ ਕਿ ਹੈ ਨਹੀਂ ਇਹ? ਕੀ ਚੀਜ਼ ਹੈ, ਕੀ ਸੀਨ ਹੈ? Wow, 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 nice. ਡੱਬਾ ਬੰਦ। ਦੂਜੇ ਡਾਕਟਰੀ ਲਾਈਨ ਵਾਲੇ ਪੂਰੇ ਬੜੇ ਆ ਭਾਈ ਇਹ ਤਾਂ। ਇੱਧਰ ਵੀ ਕੰਮ ਨਾਈਸ ਹੈ, ਸਹੀ ਹੈ, ਡਨ ਹੈ ਤਾਂ ਯਾਰ, ਕੋਈ ਚੱਕਰ ਵਾਲੀ ਗੱਲ ਨਹੀਂ ਵੀਰੇ। ਛੋਟੇ ਜਿਹੇ ਕਿਉਂ ਹੀ ਲੱਗਦੇ ਮੈਨੂੰ? ਨਹੀਂ, ਸਹੀ ਹੈ ਯਾਰ, ਕੋਈ ਚੱਕਰ ਨਹੀਂ। ਬਸ ਹੁਣ ਇਹਨਾਂ ਨਾਲ ਬੱਚੇ ਬੁੱਚੇ ਨੂੰ ਫੜਿਆ ਕਰਾਂਗੇ, ਨਵੇਂ ਬੱਚਿਆਂ ਨੂੰ ਗਲਵਸ ਚੜਾ ਕੇ, ਠੀਕ ਹੈ ਕਿ ਨਹੀਂ? ਤੇ ਮੈਂ ਤੁਹਾਨੂੰ ਦਿਖਾ ਦਈਏ ਇਹ ਚੀਜ਼ ਵੀ ਕਿ ਨਹੀਂ। ਬਸ ਐਂ ਰੱਖ ਲਓ, ਗਿਫਟ ਹੀ ਆਏ ਐ। ਪਹੁੰਚ ਸਾਰੇ ਪਾਸੇ ਹੀ ਐ, ਮੈਡੀਕਲਾਂ ਤੋਂ ਲੈ ਕੇ ਹਸਪਤਾਲਾਂ ਤੱਕ ਪਹੁੰਚ ਹੈ, ਠੀਕ ਹੈ ਕਿ ਨਹੀਂ? ਛੋਟੀਆਂ ਬ੍ਰਾਂਚਾਂ ਤੋਂ ਵੱਡੀਆਂ ਬ੍ਰਾਂਚਾਂ ਤੱਕ ਸਭ ਕਿਤੇ ਚੱਲਦੀ ਹੈ, ਠੀਕ ਹੈ ਜੀ। ਇਹ ਲਿਆਉਣੇ ਜ਼ਰੂਰੀ ਸੀ ਬ੍ਰੋ, ਮੁੜ ਕੇ ਬੱਚੇ ਬੁੱਚੇ ਚੱਕਣੇ ਹੁੰਦੇ ਆਪਾਂ, ਤੁਹਾਨੂੰ ਪਤਾ ਨਾ, ਬੱਚਾ ਬੁੱਚੇ ਨੂੰ ਹੱਥ ਲਾਉਣਾ ਸੌਖਾ ਹੋ ਜਾਂਦਾ ਇਹਨੇ ਨਾਲ। ਹੋਰ ਤਾਂ ਕੀ ਹੈ ਯਾਰ, ਹੁਣ ਬੇਫਿਕਰੀ ਨਾਲ ਹੱਥ ਲਾ ਲਿਆ ਕਰਾਂਗੇ। ਚਲੋ ਚੰਗੀ ਚੀਜ਼ ਹੈ ਵੀ ਭਾਈ, ਰੱਖ ਦੇ ਉਹਨਾਂ ਨੂੰ ਲਿਫਾਫੇ 'ਚ ਪਾ ਕੇ ਤੇ ਡਨ ਹੈ ਕੰਮ ਇਹ ਵੀ। ਤੇ ਬਾਹਰ ਬੱਚੇ ਬੁੱਚੇ ਕੱਢ ਤੇ ਭਾਈ ਆਪਾਂ, ਹੈਂ, ਤੇ ਇਧਰਾਂ ਨੂੰ ਦਾਣੇ ਵੀ ਪਾ ਤੇ ਬਈ ਟਾਈਮ ਨਾਲ ਹੀ, ਛੋਟੇ ਬੱਚਿਆਂ ਨੂੰ ਮਾਰੀ ਜਾਂਦੇ ਆ ਮੂੰਹ, ਥੱਲੇ ਤੁਰੇ ਫਿਰਦੇ ਆ ਵਧੀਆ। ਉਹ ਛਤਰੀ ਵਾਲੇ ਨੂੰ ਵੀ ਦਾਣੇ ਰੱਖ ਤੇ। ਤੇ ਇੱਕ ਸੱਚ ਹਾਂ, ਉਹ ਗੁਲਾਬੀ ਬਗਲ ਵਾਲੀ ਕਬੂਤਰੀ ਉਹ ਦਿੱਤੀ ਉਡਾ। ਹਾਂ, ਕਿਵੇਂ ਐ ਹੁਣ? ਤੇਰੇ ਬਾਹਲਾ ਜੀ ਕਰਦਾ ਖੁੱਡੇ 'ਚ ਵੜਨ ਨੂੰ। ਗੁਲਾਬੀ ਬਗਲ ਵਾਲੀ ਕਬੂਤਰੀ ਨਹੀਂ ਜਿਹਦੇ ਰੰਗ ਲਾਇਆ ਸੀਗਾ ਆਪਾਂ, ਉਹ ਚਿੱਟੀਆਂ ਦੀ ਇੱਕ ਚੁੱਟਾਂ ਜਿਹੀ ਵਾਲੀ ਕਬੂਤਰੀ, ਉਹ ਕਬੂਤਰੀ ਛੱਡਤੀ ਬਈ ਆਪਾਂ ਕੱਢ ਕੇ। ਉਹ ਮੈਂ ਚੋਬਰ ਨੂੰ ਉੱਧਰ ਪੁੱਛਿਆ, ਮੈਂ ਇਹਨੂੰ ਛੱਡ ਦਿਓ ਕਿ ਆਂਡਾ ਲਾਉਣ ਵਾਲੀ ਐ? ਕਹਿੰਦਾ ਹਾਂ, ਆਂਡਾ ਲਾਉਣ ਵਾਲੀ ਐ ਮੈਨੂੰ ਕਹਿੰਦਾ। ਮੈਂ ਵੀ ਠੀਕ ਐ। ਤੇ ਮੈਂ ਅੱਜ ਵੇਖੀ ਬੈਠ ਕੇ ਫੜ ਕੇ, ਕਿਹੜਾ ਆਂਡਾ ਲਾਉਣ ਵਾਲੀ ਸੀਗੀ। ਮੈਂ ਜਾ ਓਏ ਤੇਰੇ ਡਾਕਟਰਾ, ਕਰਤੀ ਨਾ ਉਹੀ ਗੱਲ, ਉਹੀ ਮਗਰ ਹੱਥ ਚੱਲਿਆ, ਕਹਿੰਦਾ ਆਂਡਾ ਲਾਉਣ ਵਾਲੀ। ਮੈਂ ਚੱਲ ਬੈਠ ਕੇ ਛੱਡ ਦੇ ਵਿਚਾਰੇ ਨੂੰ, ਕਬੂਤਰ ਤੰਗ ਕਰਦਾ ਇੱਧਰ, ਆਂਡਾ ਉਂਡਾ ਲਾ ਲੂਗੀ ਉੱਧਰ, ਫਿਰ ਆਪਾਂ ਉਡਾ ਲਿਆ ਕਰਾਂਗੇ। ਹੁਣ ਫੜੀ, ਕੋਈ ਡੱਕਾ ਨਹੀਂ, ਆਂਡਾ ਉਂਡਾ ਲਾਉਣਾ ਸੀ ਬਈ ਉਹਨੇ। ਤੇ ਮੈਂ ਕੱਢ ਕੇ ਮਾਰੀ ਬਾਹਰ, ਮੈਂ ਕਿਹਾ ਚੱਲ ਖੰਡ ਉੱਡ ਕਰਾਂ, ਵਿਖਾ ਜ਼ੋਰ ਆਪਦਾ। ਇੱਥੇ ਹੀ ਫਿਰਦੀ ਐ, ਤੁਹਾਨੂੰ ਦਿਖਾ ਹੀ ਦਿੰਨਾ ਮੈਂ। ਤੁਸੀਂ ਓਏ ਆਹ ਕਾਲਾ ਜਿਹਾ ਕਿਹਦਾ ਓਏ? ਹੈਂ ਭੈਣ ਚੋ, ਆਹ ਕਾਲਾ ਜਿਹਾ ਕਿਹਦਾ ਓਏ? ਤੁਹਾਡੀ ਭੈਣ ਨੂੰ, ਜਾਨਵਰ ਹੀ ਬੜੇ ਫਿਰਦੇ ਆ ਨਵੇਂ ਤੋਂ ਨਵੇਂ ਆਏ ਪਿੰਡ ਚ ਓਏ। ਭੈਣ ਦਾ ਯਾਰ ਸੀ ਫੱਟੀ ਵਰਗਾ ਚੌੜਾ ਸੀਗਾ ਯਾਰ ਇਹਦਾ।
ਕਮਾਲ ਆ ਯਾਰ। ਚਲੋ ਕੋਈ ਗੱਲ ਨਹੀਂ ਬ੍ਰੋ। ਤੇ ਇੱਥੇ ਕਬੂਤਰੀ ਦਿਖਾਉਣੀ ਸੀ ਮੈਂ ਤੈਨੂੰ, ਫਿਰਦੀ ਉੱਡੀ। ਆਇਆ ਖੰਡ ਘਰ ਤੇ ਦਿਖਾ ਦਿਆਂ ਮੈਂ। ਚਲੋ ਛੱਡੋ ਯਾਰ। ਉਹ ਆਉਂਦੀ, ਉਹ ਆਉਂਦੀ, ਉਹ ਆਉਂਦੀ ਬਈ, ਆਹ ਆਉਂਦੀ, ਆ ਆ ਗਈ, ਆ ਆਉਂਦੀ, ਆ ਆਉਂਦੀ, ਆ ਗਈ, ਆ ਫਿਰਦੀ ਘਰ ਤੇ। ਇਹ ਆ ਰਹੀ, ਆ ਫਿਰਦੀ, ਫਿਰਦੀ ਉੱਡੀ ਬਈ। ਡਨ ਹੈਗਾ ਮੈਂ ਬਾਹਰ ਕਿਹੜਾ ਰੌਲਾ ਜਿਹਾ ਪਈ ਜਾਂਦਾ, ਖੜ ਜਾ ਵੇਖਣ ਦੇ ਪਹਿਲਾਂ। ਬਾਕੀ ਸਵੇਰ ਦੇ ਟਾਈਮ ਭਾਈ ਦਾਣਾ ਪਾਣੀ, ਦਾਣਾ ਪਾਣੀ ਆਖੀ ਸੱਚ, ਗੁੱਲੀ ਡੰਡਾ ਪਾਉਣੇ ਹੁੰਦੇ ਆਪਾਂ, ਜਿਹੜੇ ਕਬੂਤਰ ਜਿਵੇਂ ਟਰੇਆਂ ਵਿਹਲੀਆਂ ਕਰਦੇ ਆ, ਤੁਹਾਨੂੰ ਦੱਸਿਆ ਨਾ, ਉਹ ਜਿਹੜੀ ਕੱਲ੍ਹ ਖੁਰਾਕ ਦਿਖਾਈ ਸੀ ਉਹ ਤਾਂ ਵੱਖ ਸੀਗੀ। ਤੇ ਤੜਕੇ ਮੈਂ ਆਹ ਦੇਖੋ ਹੁਣ ਚੁੱਕੀ ਜਾਂਦੇ ਫੇਰ ਕਬੂਤਰ ਟਰੇਆਂ 'ਚ। ਤੇ ਸਵੇਰੇ ਸਵੇਰੇ ਵੀ ਮੈਂ ਇੱਕ ਇੱਕ ਕੌਲੀ ਗੁੱਲੀ ਡੰਡੇ ਦੀ ਪਾਈ ਹੈ। ਬਹੁਤ ਯਾਰ ਤਾਕਤਵਰ ਚੀਜ਼ ਆ ਬਾਈ। ਤੁਸੀਂ, ਮੈਂ ਤਾਂ ਚਲੋ ਨਾ ਮਹਿੰਗਾ ਲਿਆਂਦਾ ਥੋੜ੍ਹਾ, ਮੈਂ ਤਾਂ ਲੈਂਦਾ 30 ਰੁਪਏ ਕਿਲੋ ਆਪਣੀ ਮਾਰਦਾ। ਤੇ ਇਹ ਊਂ ਤੁਸੀਂ ਗੁੱਲੀ ਡੰਡਾ ਚੱਕੀਆਂ ਤੇ ਲੈਣ ਜਾ ਵੜਿਓ ਵੀ ਵਧੀਆ ਹਨਾ, ਜਿੱਥੇ ਚੱਕੀਆਂ ਆਪਾਂ ਆਟਾ ਚੱਕੀ ਦਾਣੇ ਦੂਣੇ ਵਾਲੀ, ਤੁਸੀਂ ਉਹਨੂੰ ਕਹੋ ਵੀ ਗੁੱਲੀ ਡੰਡਾ ਦੇ ਦਿਓ ਆਪਾਂ ਨੂੰ, ਠੀਕ ਹੈ। ਤੇ ਤੁਹਾਨੂੰ 10-15 ਰੁਪਏ ਕਿਲੋ ਗੁੱਲੀ ਡੰਡਾ ਮਿਲ ਜੂਗਾ। ਤੇ ਸਭ ਤੋਂ ਬੈਸਟ ਚੀਜ਼ ਆ ਬਈ ਇਹ, ਸਭ ਤੋਂ ਤਾਂ ਨਹੀਂ ਬੈਸਟ, ਪਰ ਆਪਦੀ ਥਾਂ ਤੇ ਬੜੀ ਤਗੜੀ ਚੀਜ਼ ਹੈ ਯਾਰ ਇਹ। ਪਾਓ ਕਬੂਤਰਾਂ ਨੂੰ, ਬੱਚੇ ਬੁੱਚੇ ਬਹੁਤ ਵਧੀਆ ਪਾਲਦੇ ਆ ਕਬੂਤਰ, ਬਹੁਤ ਤੰਦਰੁਸਤ ਰਹਿੰਦੇ ਗੁੱਲੀ ਡੰਡੇ ਨਾਲ ਯਾਰ। ਇਹ ਆ ਜੀ ਆਪਣੇ ਮਰੇ ਬੱਚਿਆਂ ਦਾ ਠੱਲਾ, ਇੰਨੇ ਬੱਚੇ ਮਰ ਗਏ ਆਪਣੇ ਕੋਲੇ। ਜਿਨ੍ਹਾਂ ਦੇ ਪੈਰਾਂ 'ਚੋਂ ਲੰਘਾਂ ਉਹਨਾਂ ਦੀਆਂ ਲਾਹ ਲਈਆਂ, ਜਿਹਦੀਆਂ ਨਹੀਂ ਲੰਘਾਂ ਉਹਦਾ ਕੋਈ ਚੱਕਰ ਨਹੀਂ। ਆਏਂ ਨਹੀਂ, ਧੱਕਾ ਨਹੀਂ ਕੀਤਾ, ਖਿੱਚ ਕੇ ਵੇਖੀ, ਜਿਹਦੇ ਪੈਰ 'ਚੋਂ ਲਹਿ ਗਈ ਲਹਿ ਗਈ, ਜਿਹਦੇ ਨਹੀਂ ਲਹੀ ਉਹ ਕੋਈ ਇਸ਼ੂ ਨਹੀਂ ਆਪਾਂ ਨੂੰ, ਠੀਕ ਹੈ। 1, 2, 3, 4, 5, 6, 7, 8, 9, ਨੌ ਬੱਚੇ ਮਰੇ ਆ ਬਈ ਹੁਣ ਤੱਕ ਆਪਣੇ, ਨੌ ਬੱਚੇ ਮਰ ਗਏ। ਬਾਕੀ ਕਾਪੀ ਤੇ ਨੋਟ ਕਰਾਂਗੇ ਸਾਰੇ ਬੱਚੇ, ਫਿਰ ਤੁਹਾਨੂੰ ਦੱਸਾਂਗੇ ਵੀ ਕੀ ਹਿਸਾਬ ਕਿਤਾਬ ਹੈ, ਕਿੰਨਾ ਜਾਨ ਮਾਲ ਦਾ ਨੁਕਸਾਨ ਹੋਇਆ, ਕਿੰਨੇ ਘਾਟੇ 'ਚ ਚੱਲ ਰਹੇ ਹੈਗੇ। ਹਾਂਜੀ, ਤੇ ਦੋਸਤ ਆ ਗਏ ਸੀਗੇ ਜੀ ਆਪਣੇ ਇੱਥੋਂ ਬੀਦੋਵਾਲੀ ਤੋਂ, ਇੱਕ ਤਾਂ ਕਾਕਾ ਤੇ ਇੱਕ ਵਿੱਕੀ, ਤੇ ਉਹਨਾਂ ਕੋਲੇ ਬਹਿ ਗਏ ਸੀਗੇ। ਮੰਨ ਕੇ ਚਲੋ 3-4 ਘੰਟੇ ਹੋ ਗਏ ਉਹਨਾਂ ਕੋਲੇ ਬੈਠਣ ਨੂੰ, ਤਾਂ ਪਤਾ ਹੀ ਨਹੀਂ ਲੱਗਾ ਦਿਨ ਕਿਹੜੇ ਵੇਲੇ ਟੱਪ ਗਿਆ। ਚਲੋ ਵਧੀਆ ਹੋਇਆ ਯਾਰ, ਜੀ ਲੱਗ ਜਾਂਦੇ ਨੇ ਨਾਲ ਹਨਾ, ਇਕੱਲੇ ਦਾ ਤਾਂ ਬੰਦੇ ਦਾ ਮਨ ਖਰਾਬ ਹੋ ਜਾਂਦਾ, ਤੁਹਾਨੂੰ ਪਤਾ ਹਨਾ। ਤੇ ਚਲੋ ਹੁਣ ਗਏ ਉਹ, ਤੇ ਹੁਣ ਟਾਈਮ ਬਹੁਤ ਹੋ ਗਿਆ, 3 ਵੱਜ ਗਏ। ਵੈਸੇ ਮੈਂ ਅੱਜ ਨਹਾਉਣਾ ਵੀ ਹੈ ਤੇ ਮੇਰੀ ਰਾਏ ਆਏਂ ਹੈ, ਜੇ ਮੈਂ ਆ ਦੋ ਖੁੱਡੇ ਸਾਫ਼ ਕਰ ਦਿਆਂ ਬੱਚਿਆਂ ਵਾਲੇ, ਚਲੋ ਵੱਡਿਆਂ ਵਾਲੇ ਤਾਂ ਹਜੇ ਇੰਨੇ ਗੰਦ ਨਹੀਂ ਵੱਜਿਆ, ਮੇਰੀ ਐਂ ਰਾਏ ਵੀ ਇਹ ਦੋਵੇਂ ਖੁੱਡੇ ਬੱਚਿਆਂ ਵਾਲੇ ਮੈਂ ਅੱਜ ਸਾਫ਼ ਕਰ ਦਿਆਂ, ਸਹੀ ਹੈ ਕਿ ਨਹੀਂ? ਤੇ ਫੋਨ ਲਾਉਣਾ ਮੈਂ ਟਾਈਮ ਲੈਪਸ ਤੇ, ਖੁੱਡੇ ਖਾਡੇ ਕਰਦਾ ਸਾਫ਼, ਫਿਰ ਬੱਚਿਆਂ ਨੂੰ ਕਰਾਂਗੇ ਅੰਦਰ, ਰੋਟੀ ਰਾਟੀ ਖਾਂਦੇ ਆ, ਫਿਰ ਦੇਖਦੇ ਆ ਕੀ ਗੱਲਬਾਤ ਬਣਦੀ ਹੈ।
ਸੁਬਹ ਵਾਲੀ ਰੋਟੀ ਹੁਣ ਖਾਂਦੇ ਆ ਜੀ 5, 5:30 ਵਜੇ। ਤੇ ਬਈ ਬਿੱਲੀ ਆਪਣੀ ਮਿਸਿੰਗ ਹੋ ਗਈ ਯਾਰ, ਮੈਂ ਇੱਥੋਂ ਸੰਭਾਲ ਨਹੀਂ ਕੀਤੀ ਕਿ ਨਾ, ਪਤਾ ਨਹੀਂ ਘਰਦਿਆਂ ਨੇ ਭਜਾ ਵੀ ਨਹੀਂ ਦਿੱਤੀ ਵੀ ਛੱਡ ਵੀ ਨਹੀਂ, ਪਰ ਘਰਦਿਆਂ ਤਾਂ ਐਂ ਤਾਂ ਨਹੀਂ ਕਰਦੇ। ਤੇ ਹੁਣ ਬਿੱਲੀ ਨਹੀਂ ਥਈ, ਚਲੋ ਛੱਡੋ ਕੋਈ ਨਾ, ਆਉਣਾ ਤਾਂ ਆ ਜੂਗੀ, ਨਹੀਂ ਤਾਂ ਗਰੀਬਣੀ ਆਪੇ ਹੋਰ ਕਿਤੇ ਘਰੇ ਆਇਆ ਵੜੂ। ਰੋਟੀ ਰਾਟੀ ਖਾ ਲਈ, ਫਿਰ ਨਹਾਉਣੇ ਕਰਦੇ ਆ ਬਾਬੇ, ਫਿਰ ਉੱਧਰ ਚੱਲ ਕੇ ਬੱਚਿਆਂ ਦੇ ਠੱਲਾਂ ਪਾਵਾਂਗੇ ਆਪਾਂ, ਨਹਾ ਨੂਹ ਕੇ ਚੱਲਾਂਗੇ ਇੱਧਰ, ਫਿਰ ਗਲਵਸ ਚੜ੍ਹਾ ਕੇ ਤੇ ਦੋ ਕੁ ਬੱਚਿਆਂ ਦੇ ਠੱਲਾਂ ਪਾਉਣ ਵਾਲੇ, ਫਿਰ ਉਹਨਾਂ ਦੇ ਠੱਲਾਂ ਠੁੱਲਾਂ ਪਾ ਦਿਆਂਗੇ। ਹਾਂਜੀ ਮੇਰੇ ਦੋਸਤੋ, ਆ ਗਏ ਸੀ ਜੀ ਇੱਧਰਲੇ ਘਰੇ, ਨਹਾਈ ਧੋਈ ਕਰਿਆ ਏ ਭਾਈ। ਰੋਟੀ ਮੈਂ 5 ਕੁ ਵਜੇ ਖਾਧੀ ਸੀ, ਹੁਣ ਮੈਨੂੰ ਭੁੱਖ ਨਹੀਂ ਰੋਟੀ ਦੀ, ਹੈ ਨਾ। ਮੈਨੂੰ ਐਂ ਲੱਗਦਾ ਵੀ ਘੰਟਾ ਕੁ ਪਹਿਲਾਂ ਤਾਂ ਖਾਧੀ ਆ, ਹੁਣ ਲੇਟ ਖਾਵਾਂਗੇ ਜੇ ਖਾਣੀ ਵੀ ਹੋਈ ਤਾਂ। ਤੇ ਆਹ ਇੱਕ ਗੁਲਾਬੀ ਬਗਲ ਵਾਲੀ ਕਬੂਤਰੀ ਜੀ ਬਾਹਰ ਰਹਿ ਗਈ ਇਕੱਲੀ ਬਈ, ਹਨਾ। ਲਿਓ, ਬੰਦਾ ਬਣ ਜਾ, ਉਰੇ ਆ ਜਾ, ਉਹਨੂੰ ਨਾ ਡਰਾ ਉਹਨੂੰ, ਮਾਂ ਨੂੰ ਆਪਦੀ ਨੂੰ। ਤੇ ਬਸ ਠੀਕ ਆ, ਉਹ ਕਬੂਤਰੀ ਇਕੱਲੀ ਰਹਿ ਗਈ ਬੈਠੀ ਬਾਹਰ, ਇਹਨੂੰ ਵੀ ਕੋਈ ਨਾ ਫੜ ਲਾਂਗੇ, ਕੋਈ ਇਸ਼ੂ ਵਾਲੀ ਗੱਲ ਨਹੀਂ। ਤੇ ਦੋ ਬੱਚਿਆਂ ਦੇ ਜਿਹੜੇ ਠੱਲਾਂ ਪਾਉਣੀਆਂ ਸੀ, ਉਹ ਵੀ ਪਾ ਤੀਆਂ। ਆਉਣ ਸਾਰ ਆਪਾਂ, ਆਉਣ ਸਾਰ ਆਏ, ਗਲਵਸ ਚੜ੍ਹਾਏ, ਠੱਲਾਂ ਪਾਈਆਂ ਤੇ ਲਾ ਕੇ ਹੱਥ ਧੋ ਲਏ। ਠੀਕ ਹੈ, ਤੇ ਇੱਧਰ ਆਪਣੀਆਂ ਡੱਡਾਂ ਰਹਿ ਗਈਆਂ ਕੱਲੀਆਂ ਬਈ ਬਾਹਰ ਬੈਠੀਆਂ, ਠੀਕ ਹੈ। ਤੇ ਆਪਣੀਆਂ ਡੱਡਾਂ ਨੂੰ ਕਰ ਦਈਏ ਅੰਦਰ ਆਪਾਂ, ਠੀਕ ਹੈ ਜੀ। ਇਹਨਾਂ ਨੂੰ ਕਰਕੇ ਅੰਦਰ। ਓਏ ਖੰਡ ਨਾ ਓਏ, ਤੂੰ ਹੋਰ ਨਾ ਕੰਮ ਵਧਾ ਲਈਂ ਕਿਤੇ। ਇੱਕ ਮਿੰਟ, ਲਾਈਟਾਂ ਬੁਝਾ ਕੇ ਇਹਨੂੰ ਫੜਨਾ, ਖੜ੍ਹ ਜਾ ਯਾਰ। ਹਾਂਜੀ, ਤੇ ਕਲਿੱਪ ਸ਼ੂਟ ਕਰ ਰਹੇ ਹਾਂ ਜੀ ਅਗਲੇ ਦਿਨ ਆਪਾਂ, ਠੀਕ ਹੈ। ਇੱਕ ਤਾਂ ਤੁਹਾਨੂੰ ਦਿਖਾਉਣਾ ਖੁੱਡਿਆਂ ਦੀ ਸਫਾਈ ਕੀਤੀ ਜਿਹੜੀ ਆਪਾਂ, ਕੁਛ ਇੱਕ ਦੋ ਗੱਲਾਂ ਹੋਰ ਸੀਗੀ, ਮੈਂ ਕਿਹਾ ਬਾਕੀ ਵੀਡੀਓ ਛੋਟੀ ਸੀ ਥੋੜ੍ਹੀ ਜਿਹੀ, 10 ਕੁ ਮਿੰਟਾਂ ਦੀ, ਮੈਂ ਨਾਲੇ ਵੀਡੀਓ ਲੰਬੀ ਹੋ ਜਾਣੀ ਇਹਦੇ ਨਾਲ। ਇੱਕ ਮਿੰਟ, ਪਹਿਲਾਂ ਤਾਂ ਰਾਣਾ ਰਣਜੀਤ ਜੀ ਨੂੰ ਬੰਦ ਕਰ ਦਈਏ ਆਪਾਂ। ਆਜੋ ਭਾਈ, ਖੁੱਡੇ ਦਿਖਾਈਏ ਤੁਹਾਨੂੰ। ਖੁੱਡੇ ਕਰਤੇ ਜੀ ਕਲੀਨ ਬਈ ਦੋਵੇਂ ਬੱਚਿਆਂ ਵਾਲੇ। ਚਲੋ ਤਾਂ ਕੱਲ੍ਹ ਤੋਂ ਲੈ ਕੇ ਹੁਣ ਤੱਕ ਬਿੱਠਾਂ ਵੱਜ ਗਈਆਂ, ਨਹੀਂ ਤੁਹਾਨੂੰ ਪਤਾ ਸਫਾਈ ਸਫੂਈ ਵਾਲੇ ਬੱਚੇ ਕੱਢ ਦੇਣੇ ਨੇ। ਜਾਂ ਤਾਂ ਹੱਥ ਪਾਉਂਦੇ ਵੀ, ਜਿਹਦਾ ਹੱਥ ਪਾਉਣਾ ਫਿਰ ਕੰਮ ਸਿਰੇ ਹੀ ਲਾਈਦਾ। ਇੱਕ ਮਿੰਟ, ਮੈਂ ਚਾਬੀਆਂ ਕੱਢ ਲਿਆਵਾਂ, ਚਾਬੀਆਂ ਮੇਨ ਗੇਟ 'ਚ ਲੱਗੀਆਂ ਪਈਆਂ। ਹਾਂਜੀ, ਇਹ ਖੁੱਡਾ ਵੀ ਖੋਲ੍ਹ ਲਿਆ ਆਪਾਂ। ਕਰੋ ਜੀ ਚੈੱਕ ਇੱਧਰ ਵੀ, ਸਫਾਈ ਚੈੱਕ। ਡਨ ਹੈ ਜੀ। ਆ ਦੋਵੇਂ ਖੁੱਡੇ ਕਰਤੇ ਕਲੀਨ ਵੀਰੇ ਆਪਾਂ, ਦੋਵੇਂ ਖੁੱਡੇ ਕਲੀਨ ਹੈ, ਡਨ ਹੈ ਕੰਮ। ਤੇ ਹੋਰ ਕੀ ਕਹਿਣਾ ਸੀਗਾ ਯਾਰ ਮੈਂ ਤੁਹਾਨੂੰ ਯਾਰ, ਗੱਲ ਤਾਂ ਕੋਈ ਸੀਗੀ ਕਰਨ ਵਾਲੀ ਆਪਣੇ ਤੁਹਾਡੇ ਤੇ ਮੇਰੇ ਵਿਚਕਾਰ, ਸੋਚ ਰਿਹਾ, ਖੜ੍ਹ ਜਾਓ ਇੱਕ ਮਿੰਟ। ਬਸ ਡਨ ਹੈ ਬਰੋ, ਠੀਕ ਹੈ। ਤੇ ਇੱਧਰੋਂ ਇਹ ਬੱਚਿਆਂ ਦੇ ਹਾਲ ਚਾਲ ਦੇਖ ਲਓ ਵੀਰੇ, ਠੀਕ ਆ, ਅੱਗੇ ਨਾਲੋਂ ਫਰਕ 'ਚ ਹੈਗੇ ਪਹਿਲਾਂ ਨਾਲੋਂ ਤਾਂ, ਮੇਬੀ ਆ ਬਚਣੇ ਚਾਹੀਦੇ ਨੇ ਕੁ ਬੱਚੇ ਆਪਣੇ, ਠੀਕ ਹੈ। ਤੇ ਹੁਣ ਨਵੇਂ ਬੱਚਿਆਂ ਦੀ ਕੰਡੀਸ਼ਨ ਵੀ ਤੁਹਾਨੂੰ ਮੈਂ ਦੱਸ ਦੇਣਾ ਵੀ ਨਵੇਂ ਬੱਚਿਆਂ ਦੀ ਕੀ ਕੰਡੀਸ਼ਨ ਹੈ। ਨਵੇਂ ਬੱਚੇ ਵੈਸੇ ਨਜ਼ਰ ਨਾ ਲੱਗ ਜੇ, ਬੁਰੀ ਨਜ਼ਰ ਵਾਲੇ, ਤੇਰਾ ਮੂੰਹ ਕਾਲਾ, ਸਾਡਾ ਵੀ ਕਾਲਾ ਨਾਲੇ।
ਭਰਾ ਹੀ ਲਵਾਂਗੇ ਥੋੜ੍ਹੇ ਟਾਈਮ ਨੂੰ। ਤੇ ਓਕੇ ਆ ਬਸ, ਨਵੇਂ ਬੱਚੇ ਠੀਕ ਆ ਅੱਗੇ ਨਾਲੋਂ। ਠੀਕ ਕਿਵੇਂ ਆ? ਬੰਨ੍ਹ ਬਣੇ 'ਚ ਬਾਹਲਾ ਰੱਖਿਆ ਬਈ ਨਵੇਂ ਬੱਚਿਆਂ ਦਾ। ਅਵੇਅਰਨੈਸ ਆ ਗਈ। ਤੁਸੀਂ ਐਂ ਦੇਖ ਲਓ, ਪਹਿਲੇ ਸੀਜ਼ਨ ਹੀ ਆਪਣੇ ਵਾਇਰਸ ਆਇਆ ਇਹ ਅੱਖਾਂ ਵਾਲਾ ਜਾਂ ਕੁਝ ਵੀ ਅੱਖਾਂ ਵਾਲੀ ਬਿਮਾਰੀ ਆਈ ਆਪਣੇ ਪਹਿਲੇ ਸੀਜ਼ਨ, ਤੇ ਆਪਾਂ ਪਹਿਲੇ ਸੀਜ਼ਨ 'ਚ ਇਹ ਚੀਜ਼ ਕਿਉਰ ਕਰ ਲਈ ਐਂਡ ਤੇ ਜਾਂਦੇ ਜਾਂਦਿਆਂ ਨੇ। ਹੁਣ ਵਾਲੇ ਜਿੰਨੇ ਜਿਹੜਾ ਨਵਾਂ ਪੂਰ ਨਿਕਲਿਆ ਬੱਚਿਆਂ ਦਾ, 20-25 ਬੱਚੇ ਜਮਾਂ ਸੈੱਟ ਹੈ ਹੁਣ ਵਾਲੇ ਪੂਰ ਦੇ ਆਪਣੇ ਕੋਲੇ ਹਜੇ ਤੱਕ ਦਾ, ਬਾਬੇ ਦੀ ਕਿਰਪਾ ਨਾਲ, ਬਾਬਾ ਰੱਖੇ ਸੁੱਖ ਨਾ। ਤੇ ਜਦੋਂ ਵੱਡੇ ਹੋਏ, ਜਦੋਂ ਛਤਰੀਆਂ ਤੇ ਕੱਢੇ, ਤੁਹਾਨੂੰ ਉਹ ਵਿਖਾਵਾਂਗੇ। ਉਹ ਹੁਣ ਨਹੀਂ ਦਿਖਾਉਂਦੇ ਤੁਹਾਨੂੰ, ਸਿੱਧਾ ਮੌਕੇ ਤੇ ਜੇ ਪੂਰੇ ਤੰਦਰੁਸਤੀ 'ਚ ਰਹੇ ਬੱਚੇ ਅੱਡੇ ਲਵਾਉਣ ਵੇਲੇ ਤੁਹਾਨੂੰ ਦਿਖਾਵਾਂਗੇ, ਜਦੋਂ ਚੇਪੀਆਂ ਚੂਪੀਆਂ ਲਾ ਕੇ ਬਾਹਰ ਬਹਾਲਿਆ ਕਰਾਂਗੇ। ਤੇ ਇਹ ਚੀਜ਼ ਨੂੰ ਆਪਾਂ ਕਿਵੇਂ ਕੰਟਰੋਲ 'ਚ ਕਿਵੇਂ ਕੀਤਾ? ਇੱਕ ਤਾਂ ਟੀਕਾ ਹੋ ਗਿਆ ਜਿਹੜਾ ਦੱਸਿਆ ਸੀਗਾ ਆਪਾਂ ਨੂੰ ਕਿਸੇ ਮਿੱਤਰ ਨੇ, ਇੱਕ ਟੀਕਾ ਹੋ ਗਿਆ। ਇੱਕ ਵੀ ਆਪ ਹੀ ਇੰਨਾ ਕੁ ਜ਼ਿਆਦਾ ਪਰਹੇਜ਼ ਰੱਖਣ ਲੱਗ ਗਏ ਨਾ, ਵੀ ਪਹਿਲਾਂ ਬਿਮਾਰੀ ਕਦੋਂ ਫੈਲ ਜਾਂਦੀ ਸੀ ਬੱਚਿਆਂ ਨੂੰ ਨਵਿਆਂ ਨੂੰ? ਜਦੋਂ ਠੱਲਾਂ ਪਾਉਣ ਨੂੰ ਬੱਚੇ ਚੱਕਦੇ ਸੀ, ਉਦੋਂ ਬਿਮਾਰੀ ਫੈਲ ਜਾਂਦੀ ਸੀ। ਜਾਂ ਤਾਂ ਠੱਲਾਂ ਪਾਉਣ ਨੂੰ ਚੱਕਦੇ ਸੀ, ਜਾਂ ਜਦੋਂ ਮਾੜੇ ਵੱਡੇ ਸੀ, ਜਦੋਂ ਛਤਰੀ ਤੇ ਬਾਂਹਦੇ ਸੀ ਦੂਜੇ ਬੱਚਿਆਂ ਨਾਲ, ਉਦੋਂ ਬਿਮਾਰੀ ਫੈਲ ਜਾਂਦੀ ਸੀ। ਹੁਣ ਨਾ ਤਾਂ ਤੁਹਾਨੂੰ ਪਤਾ ਆਪਾਂ ਵੀ ਠੱਲਾਂ, ਮਤਲਬ ਠੱਲਾਂ ਪਾਉਣੇ ਆ, ਪਰ ਤੁਹਾਨੂੰ ਪਤਾ ਨਹਾ ਧੋ ਕੇ ਗਲਵਸ ਵਗੈਰਾ ਚੜ੍ਹਾ ਕੇ ਠੱਲਾਂ ਪਾਉਣੇ ਆ। ਤੇ ਜਿੰਨਾ ਟਾਈਮ ਬੱਚੇ ਪੂਰੇ ਵੱਡੇ ਨਹੀਂ ਹੁੰਦੇ, ਓਨਾ ਟਾਈਮ ਉਹਨਾਂ ਨੂੰ ਬਾਹਰ ਹੀ ਨਹੀਂ ਕੱਢਦੇ ਦੂਜਿਆਂ ਬੱਚਿਆਂ 'ਚ, ਤੇ ਬਿਮਾਰੀ ਫੈਲੂਗੀ ਕਿਵੇਂ? ਤੇ ਇੱਕ ਪਰ ਟੀਕੇ ਟੂਕੇ ਲਾ ਦਿੱਤੇ ਸੀ, ਹਨਾ। ਬਾਕੀ ਇਹੋ ਜਿਹੀ ਕੋਈ ਗੱਲ ਨਹੀਂ, ਉਹ ਜਿਹੜੇ ਬੱਚਿਆਂ ਦੇ ਟੀਕੇ ਨਹੀਂ ਵੀ ਲਾਏ ਆਪਾਂ, ਉਹ ਵੀ ਸੈੱਟ ਹੈ, ਤੇ ਜਿਹੜੇ ਬੱਚਿਆਂ ਦੇ ਲਾਏ ਆ, ਉਹ ਵੀ ਸੈੱਟ ਹੈ, ਠੀਕ ਹੈ। ਹੁਣ ਬੈਠਕ ਵਾਲੇ ਕਿਸੇ ਵੀ ਬੱਚੇ ਦੇ ਟੀਕਾ ਨਹੀਂ ਲੱਗਿਆ, ਬੈਠਕ ਵਾਲੇ ਸਾਰੇ ਬੱਚੇ ਸੈੱਟ ਹੈ। ਤੇ ਇਧਰੋਂ ਵੀ ਮੰਨ ਕੇ ਚੱਲ ਵੀ ਦੋ ਤੇ ਦੋ ਬੱਚਿਆਂ ਦੇ ਟੀਕਾ ਨਹੀਂ ਲੱਗਿਆ, ਚਾਰਾਂ ਦੇ ਲੱਗਿਆ ਸੀਗਾ, ਚਾਰ ਵੀ ਸੈੱਟ ਹੈ, ਤੇ ਜਿਨ੍ਹਾਂ ਦੋਵਾਂ ਦੇ ਨਹੀਂ ਲੱਗਿਆ, ਉਹ ਦੋ ਵੀ ਠੀਕ ਹੈ, ਠੀਕ ਹੈ। ਤਾਂ ਕਰਕੇ ਕਹਿਣ ਦਾ ਭਾਵ ਤੇ ਕੋਈ ਚੱਕਰ ਵਾਲੀ ਗੱਲ ਨਹੀਂ। ਹੁਣ ਜੇ ਅੱਖਾਂ ਵਾਲੀ ਬਿਮਾਰੀ ਦਾ ਤੁਸੀਂ ਮੇਰੇ ਹਵਾਲੇ ਤੋਂ ਜਿਹੜਾ ਕੁਝ ਮੈਂ ਫੇਸ ਕੀਤਾ, ਜਿੱਦਾਂ ਮੈਂ ਕੰਟਰੋਲ ਕੀਤੀ, ਜਿੱਦਾਂ ਮੈਂ ਇਲਾਜ ਕੀਤਾ ਇਹ ਚੀਜ਼ ਦਾ, ਜੇ ਤੁਸੀਂ ਮੇਰੇ ਹਵਾਲੇ ਤੋਂ ਪੁੱਛਣਾ ਚਾਹੁੰਦੇ ਹੋ ਇਹ ਚੀਜ਼ ਦਾ, ਤਾਂ ਤੁਹਾਨੂੰ ਮੈਂ ਇੱਕ ਸਪੈਸ਼ਲ ਵੀਡੀਓ ਬਣਾ ਦੂੰਗਾ ਵੀ ਕਿਵੇਂ ਬਿਮਾਰੀ ਤੋਂ ਆਪਾਂ ਕੰਟਰੋਲ ਕਰਨਾ ਹੈ, ਠੀਕ ਹੈ। ਤੁਹਾਡੇ ਕਹਿਣ ਤੇ ਆਪਾਂ ਸਪੈਸ਼ਲ ਵੀਡੀਓ ਬਣਾ ਦਿਆਂਗੇ। ਤੇ ਬਾਕੀ ਖੜ੍ਹ ਜਾਓ ਹਜੇ, ਪਹਿਲਾਂ ਐਂ ਪਹਿਲਾਂ ਵੀਡੀਓ ਨਹੀਂ ਬਣਾਉਂਦਾ ਮੈਂ, ਨਾ, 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 ਨਾ। ਪਹਿਲਾਂ ਮੈਂ ਤੁਹਾਡੇ ਸਾਹਮਣੇ ਰਿਜ਼ਲਟ ਵਿਖਾਊਂਗਾ ਵੀ ਆਪਣੇ ਕੋਲ ਇੰਨੀ ਬਿਮਾਰੀ ਵਧੀ ਸੀ, ਇੰਨੇ ਬੱਚੇ ਮਰੇ ਆ ਆਪਣੇ, ਤੁਹਾਨੂੰ ਪਤਾ ਹੈ ਬਿਮਾਰੀ 'ਚ। ਤੇ ਹੁਣ ਜਦੋਂ ਨਵੇਂ ਬੱਚੇ ਬਾਹਰ ਕੱਢੇ ਛਤਰੀਆਂ ਤੇ ਨਵਾਂ ਪੂਰ, ਉਦੋਂ ਤੁਹਾਨੂੰ ਪਹਿਲਾਂ ਬੱਚੇ ਵਿਖਾਊਂਗਾ ਮੈਂ, ਰਿਜ਼ਲਟ ਵਿਖਾਊਂਗਾ, ਹਾਂ ਵੀ ਵਾਕਈ ਕੋਈ ਕਰਾਮਾਤ ਹੈਗੀ ਹੈ, ਵੀ ਵਾਕਈ ਕੰਟਰੋਲ ਕੀਤੀ ਹੈ ਬਿਮਾਰੀ। ਆਪਾਂ ਪਹਿਲਾਂ ਬੱਚੇ ਵਿਖਾ ਕੇ ਤੁਹਾਨੂੰ 10-15 ਬੱਚੇ ਪੂਰੇ ਘੋੜਿਆਂ ਵਰਗੇ ਫਿੱਟ ਬੱਚੇ ਵਿਖਾ ਕੇ, ਘਰ ਦੇ ਬੱਚੇ ਆ ਖੁੱਡਿਆਂ ਚੋਂ ਚੱਕ ਕੇ ਵੀ ਫਿੱਟ ਹੈ, ਤੇ ਫਿਰ ਤੁਹਾਨੂੰ ਉਹ ਚੀਜ਼ ਦਾ ਇਲਾਜ ਦੱਸੂਗਾ ਮੈਂ ਵੀ ਇਹ ਚੀਜ਼ ਦਾ ਇਲਾਜ ਕੀਤਾ ਕਿਵੇਂ ਬਿਮਾਰੀ ਦਾ, ਹਨਾ। ਤਾਂ ਕਰਕੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਹੋਇਆ ਬਈ, ਸਾਰੇ ਭਰਾਵਾਂ ਦੇ ਸਹਿਯੋਗ ਨਾਲ। ਕੁਝ ਆਪ ਦਾ ਦਿਮਾਗ ਵਰਤਿਆ, ਕੁਝ ਭਰਾਵਾਂ ਨੇ ਰਾਇਆਂ ਮੱਤਾਂ ਦਿੱਤੀਆਂ, ਕੁਝ ਆਪਦੇ ਕੋਲੋਂ ਮੈਡੀਸਨ ਵਰਤੀ, ਕੁਝ ਭਰਾਵਾਂ ਨੇ ਮੈਡੀਸਨ ਦੱਸੀ। ਸਾਰੀਆਂ ਚੀਜ਼ਾਂ ਰਲ ਮਿਲ ਕੇ ਹੁੰਦਾ, ਕਦੇ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਇਹ ਸਾਰਾ ਕੰਮ ਰਾਏ ਮਸ਼ਵਰੇ ਨਾਲ ਹੀ ਚੱਲਦਾ ਹੁੰਦਾ ਹੈ। ਠੀਕ ਆ, ਡਨ ਆ ਬ੍ਰੋ। ਤੇ ਬਾਕੀ ਆਹ ਬੱਚੇ ਚਲੋ ਤੁਹਾਨੂੰ ਦਿਖਾ ਦਿੰਦਾ ਮੈਂ ਵੀ ਇਹ ਵੀ ਲਗਭਗ ਕੰਟਰੋਲ 'ਚ ਆ ਰਿਹਾ ਆਪਣੇ ਕੰਮ, ਠੀਕ ਹੈ। ਪਰ ਇਹ ਚੀਜ਼ ਦਾ ਇੱਕ ਫੰਡਾ, ਇੱਕ ਫਾਰਮੂਲਾ ਦੱਸ ਦੇਣਾ ਤੁਹਾਨੂੰ ਸਿਰੇ ਵਾਲਾ ਮੈਂ, ਠੀਕ ਹੈ। ਬੱਚਾ ਕਿਹੜਾ ਬਚੂਗਾ?
ਬੱਚਾ ਉਹ ਬਚੂਗਾ ਜਿਹਨੂੰ ਆਪਾਂ ਬਿਮਾਰੀ ਹੋਣ ਹੀ ਨਾ ਦੇਈਏ ਅੱਖਾਂ ਵਾਲੀ, ਉਹ ਬੱਚਾ ਜਮਾਂ ਫਿੱਟ ਰਹੂਗਾ। ਤੇ ਜਿਹੜੇ ਬੱਚੇ ਨੂੰ ਕੇਰਾਂ ਹੋਊਗੀ, ਉਦੂੰ ਬਾਅਦ ਲਗਭਗ 20% ਹੀ ਰਿਕਵਰੀ ਹੋਊ ਉਹ ਬੱਚੇ ਦੀ। ਸਿੱਧਾ ਹੀ ਹਿਸਾਬ ਹੈ। ਇਹਦਾ ਹੱਲ ਇਹ ਹੈ ਵੀ ਆਪਾਂ ਬਿਮਾਰੀ ਹੋਣ ਨਹੀਂ ਦੇਣੀ ਕਬੂਤਰ ਨੂੰ, ਬਸ ਬੱਚੇ ਨੂੰ ਬਿਮਾਰੀ ਹੋਣ ਹੀ ਨਹੀਂ ਦੇਣੀ। ਕਬੂਤਰ ਨੂੰ ਤਾਂ ਹੁੰਦੀ ਨਹੀਂ ਸੱਚ, ਕਬੂਤਰ ਕਦੇ ਗਲਤੀ ਨਾਲ ਹੁੰਦੀ ਬੱਚਿਆਂ ਨੂੰ ਇਹ। ਤੇ ਬਸ ਡਨ ਹੈ ਬਰੋ, ਆਹੀ ਚੀਜ਼ ਸੀ ਮੈਂ ਕੁਛ ਐਡ ਕਰਾਂ ਤੁਹਾਡੇ ਵਾਸਤੇ। ਮੇਨ ਤਾਂ ਤੁਹਾਨੂੰ ਖੁੱਡਿਆਂ ਦੀ ਸਫਾਈ ਦਿਖਾਈ ਦੋਵਾਂ ਦੀ, ਹਨਾ, ਦੋਵੇਂ ਖੁੱਡੇ ਸਾਫ਼ ਕਰਤੇ ਤੇ ਬਾਕੀ ਤੁਹਾਨੂੰ ਬਿਮਾਰੀ ਦੇ ਹਵਾਲੇ ਤੇ ਦੱਸਤਾ, ਹਨਾ। ਤੇ ਜੇ ਹਜੇ ਰੋਕ ਕੇ ਤੁਹਾਡੇ ਵਾਸਤੇ ਇੱਕ ਪ੍ਰੋਪਰ ਵੀਡੀਓ ਆਊਗੀ, ਕਿਉਂਕਿ ਆਪਣੇ ਤੋਂ ਨਹੀਂ ਦੇਖਿਆ ਜਾਂਦਾ। ਜੇ ਆਪਾਂ ਹੱਲ ਕੀਤਾ ਆਪਦਾ ਤੇ ਆਪਾਂ ਨੂੰ ਆਇਆ ਵੀ ਜਿਹੜੇ ਭਰਾਵਾਂ ਦੇ ਬਿਮਾਰੀ ਚੱਲੀ ਜਾਂਦੀ ਹੈ ਤੇ ਉਹ ਭਰਾਵਾਂ ਦਾ ਵੀ ਹੱਲ ਹੋਵੇ ਸਾਰਿਆਂ ਦਾ। ਠੀਕ ਹੈ ਜੀ, ਓਕੇ, ਬਾਏ ਬਾਏ ਸਾਰੇ ਵੀਰਾਂ।